Patiala division ਦੇ ਕਮਿਸ਼ਨਰ ਸ਼੍ਰੀ ਚੰਦਰ ਗੈਂਦ ਨੇ ਅੱਜ deputy commissioner patiala ਦੇ ਦਫ਼ਤਰ ਦਾ ਨਿਰੀਖਣ ਕੀਤਾ। ਸ਼੍ਰੀ ਗੈਂਦ ਨੇ ਹਦਾਇਤ ਕੀਤੀ ਕਿ deputy commissioner ਦਫ਼ਤਰ ਦੀਆਂ ਵੱਖ-ਵੱਖ ਬ੍ਰਾਂਚਾਂ ਵਿੱਚ ਲੰਬਿਤ ਮਾਮਲਿਆਂ ਤੇ ਸ਼ਿਕਾਇਤਾਂ ਦਾ ਤੁਰੰਤ ਨਿਪਟਾਰਾ ਕੀਤਾ ਜਾਵੇ। ਉਹਨਾਂ ਇਹ ਵੀ ਕਿਹਾ ਕਿ deputy commissioner, ਵਧੀਕ deputy commissioner, ਜ਼ਿਲ੍ਹਾ ਮਾਲ ਅਫਸਰ ਸਮੇਤ ਹੋਰ ਅਧਿਕਾਰੀਆਂ ਦੀਆਂ ਅਦਾਲਤਾਂ 'ਚ ਲੰਬਿਤ ਕੇਸ ਦੇ ਨਿਬੇੜੇ ਵੀ ਪਹਿਲ ਦੇ ਆਧਾਰ ਤੇ ਕਰਨੇ ਯਕੀਨੀ ਬਣਾਏ ਜਾਣ।
ਇਹ ਸਾਡੇ ਸਾਲਾਨਾ ਇੰਸਪੈਕਸ਼ਨਸ ਹੁੰਦੀਆਂ ਸਾਰੇ deputy commissioner ਸਾਹਿਬਾਨਾਂ ਦੀਆਂ ਔਰ ਐਸਡੀਐਮ ਸਾਹਿਬਾਨਾਂ ਔਰ ਤਹਿਸੀਲਦਾਰ ਸਾਹਿਬਾਨਾਂ ਦੀ ਅਸੀਂ ਇੰਸਪੈਕਸ਼ਨ ਕਰਨੀਆਂ ਸਾਡੀਆਂ ਡਿਵੀਜ਼ਨਲ ਕਮਿਸ਼ਨਰ ਵਾਸਤੇ ਲਾਜ਼ਮੀ ਹੁੰਦੀਆਂ ਕਿ ਜਿਹੜੀ ਕਿ ਅਸੀਂ ਕਰਕੇ ਗਵਰਨਮੈਂਟ ਨੂੰ ਰਿਪੋਰਟ ਭੇਜਣੀ ਹੁੰਦੀ ਹੈ। ਉਹ ਅੱਜ ਅਸੀਂ ਸਾਲਾਨਾ ਇੰਸਪੈਕਸ਼ਨ ਕਰਨ DC Patiala ਆਫਿਸ ਵਿਖੇ ਆਏ ਹੈਗੇ ਹਾਂ। ਕੰਮ ਬੜਾ ਸੁਚਾਰੂ ਢੰਗ ਨਾਲ ਸਾਡੇ ਮਾਨਯੋਗ ਡੀਸੀ ਸਾਹਿਬ ਨੇ ਇੱਥੇ ਆਪਣੇ ਕੰਟਰੋਲ 'ਚ ਰੱਖਿਆ ਹੋਇਆ ਔਰ ਬਹੁਤ ਸ਼ਾਨਦਾਰ ਕੰਮ ਇੱਥੇ ਦੇਖਣ ਨੂੰ ਮਿਲਿਆ ਹੈਗਾ। ਜੋ ਕੋਈ ਕਮੀਆਂ ਹੈਗੀਆਂ, ਉਹਦੇ ਬਾਰੇ ਦੱਸਤਾ ਗਿਆ ਹੈ ਆਫੀਸ਼ੀਅਲਸ ਨੂੰ, ਉਹ ਜਲਦੀ ਪੂਰੀਆਂ ਕਰ ਲਈਆਂ ਜਾਣਗੀਆਂ। Thank you.
Patiala division ਦੇ ਕਮਿਸ਼ਨਰ ਸ਼੍ਰੀ ਚੰਦਰ ਗੈਂਦ ਨੇ ਅੱਜ deputy commissioner patiala ਦੇ ਦਫ਼ਤਰ ਦਾ ਨਿਰੀਖਣ ਕੀਤਾ। ਸ਼੍ਰੀ ਗੈਂਦ ਨੇ ਹਦਾਇਤ ਕੀਤੀ ਕਿ deputy commissioner ਦਫ਼ਤਰ ਦੀਆਂ ਵੱਖ-ਵੱਖ ਬ੍ਰਾਂਚਾਂ ਵਿੱਚ ਲੰਬਿਤ ਮਾਮਲਿਆਂ ਤੇ ਸ਼ਿਕਾਇਤਾਂ ਦਾ ਤੁਰੰਤ ਨਿਪਟਾਰਾ ਕੀਤਾ ਜਾਵੇ। ਉਹਨਾਂ ਇਹ ਵੀ ਕਿਹਾ ਕਿ deputy commissioner, ਵਧੀਕ deputy commissioner, ਜ਼ਿਲ੍ਹਾ ਮਾਲ ਅਫਸਰ ਸਮੇਤ ਹੋਰ ਅਧਿਕਾਰੀਆਂ ਦੀਆਂ ਅਦਾਲਤਾਂ 'ਚ ਲੰਬਿਤ ਕੇਸ ਦੇ ਨਿਬੇੜੇ ਵੀ ਪਹਿਲ ਦੇ ਆਧਾਰ ਤੇ ਕਰਨੇ ਯਕੀਨੀ ਬਣਾਏ ਜਾਣ।
ਇਹ ਸਾਡੇ ਸਾਲਾਨਾ ਇੰਸਪੈਕਸ਼ਨਸ ਹੁੰਦੀਆਂ ਸਾਰੇ deputy commissioner ਸਾਹਿਬਾਨਾਂ ਦੀਆਂ ਔਰ ਐਸਡੀਐਮ ਸਾਹਿਬਾਨਾਂ ਔਰ ਤਹਿਸੀਲਦਾਰ ਸਾਹਿਬਾਨਾਂ ਦੀ ਅਸੀਂ ਇੰਸਪੈਕਸ਼ਨ ਕਰਨੀਆਂ ਸਾਡੀਆਂ ਡਿਵੀਜ਼ਨਲ ਕਮਿਸ਼ਨਰ ਵਾਸਤੇ ਲਾਜ਼ਮੀ ਹੁੰਦੀਆਂ ਕਿ ਜਿਹੜੀ ਕਿ ਅਸੀਂ ਕਰਕੇ ਗਵਰਨਮੈਂਟ ਨੂੰ ਰਿਪੋਰਟ ਭੇਜਣੀ ਹੁੰਦੀ ਹੈ। ਉਹ ਅੱਜ ਅਸੀਂ ਸਾਲਾਨਾ ਇੰਸਪੈਕਸ਼ਨ ਕਰਨ DC Patiala ਆਫਿਸ ਵਿਖੇ ਆਏ ਹੈਗੇ ਹਾਂ। ਕੰਮ ਬੜਾ ਸੁਚਾਰੂ ਢੰਗ ਨਾਲ ਸਾਡੇ ਮਾਨਯੋਗ ਡੀਸੀ ਸਾਹਿਬ ਨੇ ਇੱਥੇ ਆਪਣੇ ਕੰਟਰੋਲ 'ਚ ਰੱਖਿਆ ਹੋਇਆ ਔਰ ਬਹੁਤ ਸ਼ਾਨਦਾਰ ਕੰਮ ਇੱਥੇ ਦੇਖਣ ਨੂੰ ਮਿਲਿਆ ਹੈਗਾ। ਜੋ ਕੋਈ ਕਮੀਆਂ ਹੈਗੀਆਂ, ਉਹਦੇ ਬਾਰੇ ਦੱਸਤਾ ਗਿਆ ਹੈ ਆਫੀਸ਼ੀਅਲਸ ਨੂੰ, ਉਹ ਜਲਦੀ ਪੂਰੀਆਂ ਕਰ ਲਈਆਂ ਜਾਣਗੀਆਂ। Thank you.